ਯੁਵਾ ਵਿਕਾਸ ਮੋਰਚਾ ਪੰਜਾਬ ਸੂਬਾ ਪ੍ਰਧਾਨ ਅਨੂ ਸਹੋਤਾ ਜੀ। ਮੈਂ ਜਿਹਨਾਂ ਜਿਹਨਾਂ ਦਾ ਨਾਮ ਲਵਾਂ, ਜਰਾ ਤਾੜੀ ਲਗਾ ਦਿਆ ਕਰੋ।
ਖੜੇ ਹੋ ਕੇ ਪੀਪਾਰੰਗੀ ਮਹਾਰਾਜ ਲਾਵਾਂ ਨਾਮ ਵਾਲੀ ਮਹਿੰਦੀ। ਖੁਦਾਈਏ ਸ਼ਾਹ ਸਰਕਾਰ ਮੈਂ ਲਾਵਾਂ ਨਾਮ ਵਾਲੀ ਮਹਿੰਦੀ। ਓ ਸੇਵਾ ਵਿੱਚ ਤੇਰੀ ਤਸਵੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ।
ਦੱਸਤਾ ਕਿ ਜਿਹੜਾ ਆਪਾਂ ਆਪਣੇ ਪੀਰਾਂ ਦੇ, ਬਜ਼ੁਰਗਾਂ ਦੇ ਰਾਹ ਤੇ ਚੱਲਦੇ ਆ, ਜਿਸ ਤਰ੍ਹਾਂ ਬਾਬਾ ਜੀ ਸਾਬੀ ਜੀ, ਹਰਨੇਕ ਜੀ, ਇਹ ਜਿਹੜੇ ਫੱਕਰ ਆ, ਜਿਹੜੇ ਫਕੀਰ ਬਣ ਜਾਂਦੇ ਆ ਦਰਗਾਹਾਂ ਤੇ ਪੀਰਾਂ ਬਜ਼ੁਰਗਾਂ ਦੇ ਲੜ ਲੱਗ ਕੇ, ਉਹ ਹਰ ਕੋਈ ਨਹੀਂ ਬਣ ਸਕਦਾ। ਔਰ ਖਾਸ ਕਰ ਬਾਬਾ ਜੀ ਤੁਸੀਂ, ਮੈਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ, ਅਸੀਂ ਇਕੱਠੇ ਗਏ ਸੀ, ਉਹਨਾਂ ਨੂੰ ਵੀ ਕਹਿਣ ਔਰ ਉਹਨਾਂ ਦਾ ਵੀ ਮੈਸੇਜ ਆਇਆ ਕਿ ਲੁਧਿਆਣੇ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ, ਸ਼ਾਇਦ ਟਾਈਮ ਲੱਗਾ ਤੇ ਅੱਜ ਨਹੀਂ ਤਾਂ ਕੱਲ੍ਹ ਉਹ ਤੁਹਾਡੇ ਕੋਲ ਜ਼ਰੂਰ ਹਾਜ਼ਰੀ ਲਵਾਉਣਗੇ। ਔਰ ਫਗਵਾੜੇ ਦੇ ਐਮਐਲਏ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਉਚੇਚੇ ਤੌਰ ਤੇ ਤੁਹਾਡੇ ਤੇ ਪਹੁੰਚਣਗੇ। ਔਰ ਮੈਂ ਪੂਰੀ ਸਾਧ ਸੰਗਤ ਦੇ ਕੋਲ ਬਾਬਾ ਪੀਪਾਰੰਗੀ ਜੀ ਔਰ ਬਾਬਾ ਖੁਦਾਈਆ ਸ਼ਾਹ ਜੀ ਦੇ ਦਰਬਾਰ ਤੇ ਸਮੁੱਚੇ ਹੀ ਭੈਣਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ, ਖਾਸ ਕਰ ਸਾਡੇ ਬਾਬਾ ਜੀ ਕਮੇਟੀ ਮੈਂਬਰਾਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ
ਧੰਨ ਧੰਨ ਸੰਤ ਬਾਬਾ ਪੀਪਾਰੰਗੀ ਜੀ ਮਹਾਰਾਜ, ਧੰਨ ਧੰਨ ਬਾਬਾ ਖੁਦਾਈਆ ਸ਼ਾਹ ਜੀ, ਧੰਨ ਧੰਨ ਸੰਤ ਬਾਬਾ ਪ੍ਰਬੰਧਕ ਕਮੇਟੀ, ਧੰਨ ਧੰਨ ਸੰਤ ਬਾਬਾ ਜੀ ਸਾਲਾਨਾ ਜੋੜ ਮੇਲਾ 5 ਜੂਨ ਨੂੰ ਦਿਨ ਵੀਰਵਾਰ ਨੂੰ ਮਨਾਇਆ ਜਾ ਰਿਹਾ, ਬੜੀ ਪੂਰੀ ਸ਼ਰਧਾ ਦੇ ਨਾਲ, ਸਾਰੀਆਂ ਨਗਰ ਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਰੀਆਂ ਸੰਗਤਾਂ ਨੂੰ, ਦੇਸ਼ ਪ੍ਰਦੇਸ਼ ਬੈਠੀਆਂ ਸਾਰੀਆਂ ਸੰਗਤਾਂ ਨੂੰ, ਨਗਰ ਵਾਸੀਆਂ ਨੂੰ ਇਸ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਜੀ।
ਧੰਨ ਧੰਨ ਸੰਤ ਬਾਬਾ ਪੀਪਾਰੰਗੀ ਜੀ ਮਹਾਰਾਜ, ਧੰਨ ਧੰਨ ਬਾਬਾ ਖੁਦਾਈਆ ਸ਼ਾਹ ਜੀ ਮਹਾਰਾਜ। ਅੱਜ 5 ਤਰੀਕ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਨੂੰ ਲੱਖ ਲੱਖ ਵਧਾਈ। ਦੇਸ਼ ਪ੍ਰਦੇਸ਼ ਵਿੱਚ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਮਨਾ ਰਹੀਆਂ ਨੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ। ਅੱਜ ਮਹਿੰਦੀ ਦੀ ਰਸਮ ਅਦਾ ਹੋਈ ਆ, ਕੱਲ੍ਹ ਨੂੰ ਮੇਲੇ ਦੀ ਰੌਣਕ ਵਧਾਓ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਹਰ ਹਰ ਬਾਲਮੀਕ, ਜੈ ਗੁਰਦੇਵ, ਧੰਨ ਗੁਰਦੇਵ।
ਮੇਰਾ ਕੌਣ ਸਹਾਰਾ?
ਫਕੀਰਾਂ ਦੇ ਦੀਵੇ ਬਲਦੇ ਸਦਾ ਫਕੀਰਾਂ ਦੇ। ਅੱਜ ਇੱਥੇ ਪਹੁੰਚੀ ਸਾਧ ਸੰਗਤ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ ਔਰ ਸਾਡੇ ਸਾਈਂ ਹਰਨੇਕ ਜੀ, ਚੇਅਰਮੈਨ ਸਾਹਿਬ ਮੱਖਣ ਜੀ, ਬਲਵੀਰ ਜੀ, ਰਾਣਾ ਜੀ, ਬਸਰਾ ਜੀ, ਸਾਰਿਆਂ ਨੂੰ ਜੀ ਆਇਆਂ ਨੂੰ।
ਹਾਂਜੀ, ਚੇਅਰਮੈਨ ਸਾਹਿਬ ਸਾਡੇ ਅਸ਼ਵਨੀ ਸਹੋਤਾ ਜੀ। ਤਾੜੀ ਬਾਰੇ ਕੀ ਖਿਆਲ ਆ? ਚਲੋ ਰਹਿਣ ਦੋ, ਤੁਸੀਂ ਵਜਾ ਦਿਓ ਭਾਜੀ ਤਾੜੀ ਸਾਰੇ।
ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੇ ਜਿਨ ਜੀਵਨ ਦੀਆ, ਗਿਆਨ ਧਿਆਨ ਸਿਮਰਨ ਨਾਨਕ ਸਵਾਰ ਨਾ ਜਾਣਾ ਤੇਰੇ।